ਇਮੇਜ ਨਹੀਂ ਪਤਾ ਨਹੀਂ ਕੀ ਹੋਇਆ ਹਾਂ ਸੋਨਾਲੀ ਸਾਡੀ ਮਾਂ ਤੇ ਸੀ ਐ ਤਨਾ ਵੀ ਸੋਚੀ ਸੀ ਵੀ ਜੇ ਸੂਏਗੀ ਮੇਰਾ ਸਨਾ ਵੀ ਉਹਨਾਂ ਦੇ ਰੱਖਾਂਗੀ ਆਰ ਦੇ ਭਾਵੂ ਖੁੰਦਿਆਂ ਦੀ ਵੀਡੀਓ ਜ਼ਰੂਰ ਦੇਖਿਓ। ਕਾਰਨ ਇਹ ਸੀ ਕਿ ਇਹਨਾਂ ਦੀ ਸੂਣ ਵਾਲੀ ਮਤ ਜਿਸ ਨੂੰ ਕੀ ਸੁਪਨੇ ਦਸ ਲਿਆ ਫਿਰ ਸੀ। ਪੰਜ ਤਿੰਨਾਂ ਦਾ ਪਿਓ ਜਿਹੜਾ ਹੈ ਉਹ ਇਸ ਮੱਝ ਦੇ ਸਿਰ ਤੇ ਹੀ ਕਰਦਾ ਗੁਜ਼ਾਰਾ ਚਲਾਉਂਦਾ ਸੀ। ਸੋਸ਼ਲ ਮੀਡੀਆ ਤੇ ਉਤੇ ਤਸਵੀਰ ਵਾਇਰਲ ਹੋ ਗਈ। ਇੱਕ ਐਨ ਆਰ ਆਈ ਪਰਿਵਾਰ ਇਸ ਗਰੀਬ ਗੁਰਸਿੱਖ ਪਰਿਵਾਰ ਦੇ ਲਈ ਰੱਬ ਬਣ ਗਿਆ। ਔਰ ਮੱਝ ਜਿਹੜੀ ਹੈ ਉਹ ਉਹ ਦਿੱਤੀ ਤੇ ਦੱਸਿਆ ਕਿ ਇੱਕ ਨਵੀਂ ਸੂਈ ਮੱਝ ਜਿਸ ਦੇ ਨਾਲ ਉਸ ਦਾ ਕੱਟਾ ਤੇ ਕੱਤੀ ਵੀ ਮੌਜੂਦ ਨੇ ਉਹ ਉਹ ਐਨ ਆਰ ਆਈ ਪਰਿਵਾਰ ਦੇ ਵੱਲੋਂ ਇਸ ਗੁਰਸਿੱਖ ਪਰਿਵਾਰ ਨੂੰ ਦਿੱਤੀ ਗਈ ਹੈ ਦਰਅਸਲ ਸੋਸ਼ਲ ਮੀਡੀਆ ਦੇ ਉੱਤੇ ਕੁਝ ਦਿਨ ਪਹਿਲਾਂ ਇੱਕ ਵੀਡੀਓ ਵਾਇਰਲ ਹੋਈ ਸੀ ਇੱਕ ਗੁਰਸਿੱਖ ਪਰਿਵਾਰ ਭਾਵੁਕ ਹੋ ਗਿਆ ਸੀ ਰੋ ਰਿਹਾ ਸੀ ਉਹਨਾਂ ਦੇ ਵੱਲੋਂ ਇਹ ਫਰਿਆਦ ਕੀਤੀ ਜਾ ਰਹੀ ਸੀ ਕਿ ਸਾਡੀ ਮਦਦ ਕਰੋ ਦਰਸਲੇ ਸੁਣ ਵਾਲੀ ਮੱਝ ਦੇ ਸਿੱਧੇ ਹੀ ਟੱਬਰ ਦਾ ਗੁਜ਼ਾਰਾ ਸੀ ਜਾਨਵਰ ਦੇ ਨਾਲ ਬੱਚਿਆਂ ਨੂੰ ਲਗਾ ਵੀ ਕਾਫੀ ਜ਼ਿਆਦਾ ਸੀ ਜਦੋਂ ਮੱਝ ਮਰੀ ਤਾਂ ਬੱਚੇ ਵੀ ਭਾਬੂ ਹੋ ਗਏ ਬੱਚੇ ਵੀ ਰੋਇਸਨ ਬੱਚਿਆਂ ਦਾ ਕਹਿਣਾ ਸੀ ਕਿ ਅਸੀਂ ਤਾਂ ਮੱਝ ਦੇ ਸੂਰ ਤੇ ਆਪਣੇ ਕੱਟੇ ਤੇ ਕੱਤੀ ਦਾ ਨਾਂ ਵੀ ਸੋਚ ਬੈਠੇ ਸੀ ਤਾਂ ਇਸ ਤਰੀਕੇ ਦੀਆਂ ਭਾਬੂ ਕਰਦੀਆਂ ਤਸਵੀਰਾਂ ਸਾਹਮਣੇ ਆਈਆਂ ਤਾਂ ਦੂਜੀ ਪਾਸੇ ਹੁਣ ਤਸਵੀਰਾਂ ਉਹ ਨਹੀਂ ਜਿੱਥੇ ਇਹ ਗੁਰਸਿੱਖ ਪਰਿਵਾਰ ਖੁਸ਼ ਨਜ਼ਰ ਆ ਰਿਹਾ ਕਿਉਂਕਿ ਕੈਨਰਾਈ ਪਰਿਵਾਰ ਇਸ ਪਰਿਵਾਰ ਦੇ ਲਈ ਰੱਬ ਵਾਂਗ ਆਇਆ ਹੈ ਜਿਨ੍ਹਾਂ ਨੇ ਇੱਕ ਨਵੀਂ ਸੂਈ ਹੂਈ ਮੱਛ ਇਹਨਾਂ ਨੂੰ ਤੋਹਫੇ ਵਜੋਂ ਦਿੱਤੀ ਮਾਜਨ ਪਤਾ ਨਹੀਂ ਕੀ ਹੋਇਆ ਹਾਂ ਸੋਨਾਲੀ ਸਾਡੀ ਮਾਤਾ ਸੀ ਅੱਗੇ ਸਾਡਾ ਬੱਚਾ ਵੀ ਐਵੇਂ ਮਾਰਗ ਚਮੜੀ ਦੇ ਰੋਗ ਨਾਲ ਸੱਪ ਫਿਰੰਦੇ ਸੀ ਕਿਦਾਂ ਦੇ ਲੈ ਕਰ ਆ ਗੋ ਮਮਨ ਨੂੰ ਕਿਹਾ ਸੀ ਸੱਪ ਕੋ ਮੇ ਦੇ ਵਸਦੇ ਨਹੀਂ ਘਰ ਰੱਖਿਓ परबेर ਵੀ ਅੱਜ ਸਾਡੀ ਛੋਟੀ ਮਲਾੜੀ ਗਿਆ ਚਲੋ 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 ਵਧੀਆ ਜੀ ਦੀ ਜੀ ਹਾਂਜੀ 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 ਖੋਜ ਬੱਚੀਆਂ ਬੂੜਾ ਹਾਂ ਬੱਚੀਆਂ ਖੋਜ ਆ ਜੀ ਸਮਝੇ ਕਹਿੰਦੇ ਬੂਟਾ ਆ ਗਈ ਤੇ ਨਾਮ ਵੀ ਲੱਗ ਲਿਆ ਜੀ ਜੀ ਆ ਦੁਬਾਰੇ ਆ ਗਈ ਬੂਟਾ ਮੱਝ ਜਿਹੜੀ ਤੁਹਾਡੀ ਸਾਥ ਵਾਲੀ ਮਰੀ ਉਸ ਤੋਂ ਬਾਅਦ ਦੇ ਵਿੱਚ ਅੱਜ ਮੱਝ ਮਿਲ ਗਈ ਜੀ ਇੱਕ ਇੱਕ ਹਾਂ ਸੀ ਬਾਤ ਖੋਸ਼ ਆ ਜਿਹੜੇ ਵੀ ਰਾਣੇ ਸਾਨੂੰ ਮਾਝ ਦਿੱਤੀ ਅਸੀਂ ਉਹਨਾਂ ਦਾ ਬਹੁਤ ਧੰਨਵਾਦ ਕਰਦੇ ਆ ਰੱਬ ਚੜ੍ਹਦੀ ਕਲਾ ਵਿੱਚ ਰੱਖੇ ਜਿਹੜੇ ਆਨਾ ਰਾਈ ਵੀਰਾਂ ਨੇ ਵੀ ਸਾਡੀ ਮਦਦ ਕੀਤੀ ਰੱਬ ਉਹਨਾਂ ਨੂੰ ਵੀ ਉਮਰਾ ਬਖਸ਼ੇ ਰੱਬ ਚੜ੍ਹਦੀ ਕਲਾ ਵਿੱਚ ਉਹਨਾਂ ਰੱਖੇ ਉਹਨਾਂ ਦੀ ਕਮਾਈ ਵਿੱਚ ਬਰਕਤ ਆ ਪਾਵੇ ਵਾਹਿਗੁਰੂ ਇਹ ਬਹੁਤ ਮਾਈ ਸੋਹਣੀ ਹਾਂਜੀ ਇਹ ਨਾਂ ਕਿਤੇ ਰੱਖਣਾ ਨਾਂ ਕੀ ਰੱਖਣਾ ਅਸੀਂ ਮਾਝ ਦਾ ਨਾਂ ਬੂਟਾ ਰੱਖਿਆ ਚੰਡੀ ਦੀ ਦਾ ਨਾਂ ਅੰਦਰ ਰੱਖਿਆ ਸੋ ਉਹਨਾਂ ਬੂਟਾ ਕਿਉਂ ਰੱਖਿਆ ਬੂਟਾ ਸਾਡੀ ਮੱਝ ਪਹਿਲਾਂ ਹੀ ਮਾਰ ਚੁੱਕੀ ਸੀ ਤੇ ਹੁਣ ਸਾਨੂੰ ਦੁਬਾਰਾ ਮੱਝ ਮਿਲ ਚੁੱਕੀ ਇਸ ਲਈ ਆਂ ਦਾ ਨਾਮ ਇਸ ਬੂਟਾ ਰੱਖਿਆ। ਨੰਦੀਪ ਕੌਰ ਬੂਟਾ ਮੱਝ ਮਿਲਦੀ ਤੇ ਕੀ ਕਹਿਣਾ ਹੈ? ਅਸੀਂ ਬਹੁਤ-ਬਹੁਤ ਧੰਨਵਾਦ ਕਰਦੇ ਆ ਜਿਹੜੇ ਵੀਰਾਂ ਨੇ ਸਾਡੀ ਇਸ ਮੱਝ ਲੈ ਕੇ ਦਿੱਤੀ ਹੈ ਸਾਨੂੰ ਅਸੀਂ ਉਹਨਾਂ ਦਾ ਬਹੁਤ-ਬਹੁਤ ਧੰਨਵਾਦ ਕਰਦੇ ਆ ਰੱਬ ਉਹਨਾਂ ਨੂੰ ਚੜ੍ਹਦੀ ਉਮਰ ਕਲਾ ਵਿੱਚ ਰੱਖੇ ਉਹਨਾਂ ਦੀ ਕਮਾਈ ਤੇ ਬਰਕਤ ਪਾਵੇ। ਉਹਵੇਂ ਹੀ ਸਾਹ ਹੋਰ ਜਿਹੜੇ ਗਰੀਬ ਪਰਿਵਾਰ ਨੇ ਉਹਨਾਂ ਦੀ ਬਾਹ ਜਿਹੜੀ ਫੜਦੇ ਰਹਿਣ ਤੇ ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਆਂ ਵਾਹਿਗੁਰੂ ਜੀ ਖਾਲਸਾ ਹਾਂ ਜੀ ਗੀਤਾ ਸੀਗਾ ਇਹ ਵੀਰ ਨੇ ਸਾਨੂੰ ਮੱਝ ਲੈ ਕੇ ਉਹਦੀ ਵੀਡੀਓ ਬਣਾ ਕੇ ਫਿਰ ਕੀਤਾ ਸੀ ਵੀ ਤੁਹਾਨੂੰ ਮੱਝ ਪਸੰਦ ਹੈ ਤੇ ਸਾਨੂੰ ਦੱਸ ਦਿਓ ਨਹੀਂ ਤਾਂ ਅਸੀਂ ਹੋਰ ਵੇਖ ਲਾਂਗੇ ਅਸੀਂ ਕਿਹਾ ਨਹੀਂ ਸਾਨੂੰ ਮੱਝ ਪਸੰਦ ਹੈ ਸਾਡੀ ਬੂਟਾ ਵਰਗੀ ਇਹ ਮੱਝ ਆ ਅਸੀਂ ਇਹੀ ਲੈਣੀ ਹੈ ਇੱਕ ਤੋਂ ਆਏ ਪਤਾ ਇੱਕ ਗੁਰਦਾਸਪੁਰ ਤੋਂ ਆਏ ਨੇ ਉਹਨਾਂ ਦੇ ਫਾਦਰ ਸਾਹਿਬ ਉਹਨਾਂ ਨੇ ਕਿਹਾ ਸੀ ਮੇਰੇ ਫਾਦਰ ਸਾਹਿਬ ਛੱਡ ਕੇ ਜਾਣਗੇ ਨਾਲ ਕੁਝ ਹੋਰ ਮੈਂਬਰ ਆਣਗੇ ਉਹ ਅੱਜ ਆਣ ਕੇ ਸਾਨੂੰ ਜਿਹੜੀ ਮੱਝ ਆ ਦੇ ਚੱਲੇ ਨੇ ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ ਹਾਂਜੀ ਸਾਡੇ ਚਾਚਾ ਜੀ ਉਹਨਾਂ ਨੇ ਬੱਚਿਆਂ ਦੀ ਵੀਡੀਓ ਬਾਹਰੋਂ ਪਾਈ ਸਾਡੇ ਬ੍ਰਦਰ ਨੇ ਇਟਲੀ ਤੋਂ ਤੇ ਚਾਚਾ ਜੀ ਉਹਨਾਂ ਨੇ ਇਹੋ ਪ੍ਰਾਲਾ ਕੀਤਾ ਵੀ ਪੁੱਤਰ ਮੱਝ ਲੱਭੋ ਤੇ ਛੱਡ ਕੇ ਆਈਏ ਅਸੀਂ ਅੱਜ ਇਹ ਪਰਿਵਾਰ ਨੂੰ ਮੱਝ ਦੇਣ ਆਏ ਆ ਤਾਂ ਅਸੀਂ ਇਹਨਾਂ ਨੂੰ ਇਹ ਹੋਏ ਕਹਿੰਦੇ ਆ ਕਿ ਬੱਚਿਆਂ ਦੀ ਜਿੰਨੀ ਹੋ ਸਕਦੀ ਹੋਰ ਵੀ ਮਦਦ ਕਰੋ ਇਹਨਾਂ ਦੀ ਕਿਉਂਕਿ ਇਹਨਾਂ ਦੇ ਭਾਜੀ ਜਿਹੜੇ ਕਮਰੇ ਆ ਬਿਲਕੁਲ ਸਹੀ ਨਹੀਂ ਹੈਗੇ ਕਿਉਂਕਿ ਕਾਨਿਆਂ ਵਾਲੀਆਂ ਛਤਾਂ ਤੇ ਮੈਂ ਤੇ ਹੋਰ ਵੀ ਆਪਣੇ ਭਰਾਵਾਂ ਨੂੰ ਬੇਨਤੀ ਕਰਾਂਗਾ ਕਿ ਇਸ ਪਰਿਵਾਰ ਦੀ ਜਿੰਨੀ ਹੋ ਸਕੇ ਮਦਦ ਕਰੋ ਕੱਲਾ ਇਸ ਪਰਿਵਾਰ ਦੀ ਨਹੀਂ ਹੋਰ ਵੀ ਪਰਿਵਾਰਾਂ ਦੀ ਮਦਦ ਕਰੋ ਅਸੀਂ ਇਹ ਕਰਕੇ ਅਪੀਲ ਕਰਦੇ ਆ ਆਪਣੇ ਸਾਰੇ ਭਰਾਵਾਂ ਨੂੰ ਕਿ ਕੋਈ ਵੀ ਇਹੋ ਜਿਹੇ ਪਰਿਵਾਰ ਨੂੰ ਲੋੜ ਪੈਂਦੀ ਆ ਤੇ ਮੇਰੇ ਭਰਾ ਮੋਢੇ ਨਾਲ ਮੋਢਾ ਨਾਲ ਲਾ ਕੇ ਉਹ ਦੇਖ ਲੋ ਕਿਉਂਕਿ ਜੋ ਆਉਣ ਵਾਲਾ ਸਾਡੀ ਜਨਰੇਸ਼ਨ ਆ ਉਹ ਦੂਜੇ ਪਾਸੇ ਨੂੰ ਨਾ ਜਾ